ਮਾਰਗ ਦਾ ਸੀਕਰੇਟ ਕੀ ਹੈ? ਇਹਦਾ ਸੀਕਰੇਟ ਹੁਣ ਆਪਾਂ ਖੁੱਲ੍ਹ ਕੇ ਕਰ ਲਓ ਗੱਲ, ਇਹਦੇ ਤੇ ਸਾਰਿਆਂ ਨੂੰ ਮਿਲ ਜਾਣਾ ਹੈ। ਮਹਾਰਾਜ ਕਹਿੰਦੇ ਜਿਹੜਾ ਗੁਰੂ ਨਾਨਕ ਦੀ ਗੱਲ ਸਮਝਣ ਲੱਗ ਗਿਆ, ਬਾਣੀ ਪੜ੍ਹਨ ਸੁਣਨ ਲੱਗ ਗਿਆ, ਗਿਣਤੀਆਂ ਮਿਣਤੀਆਂ ਨਾਲ ਪੜ੍ਹਨ ਨਾਲ ਨਹੀਂ ਹਿਸਾਬ ਚ ਆਉਂਦੀ, ਜਿਹੜਾ ਪ੍ਰੇਮ ਦੇ ਨਾਲ ਅੱਖਰ ਅੱਖਰ ਪੜ੍ਹਦਿਆਂ ਤੁਰਦਾ ਤੇ ਉਹਦੇ ਸਮਝ ਆ ਜਾਂਦੀ ਹੈ ਕਿ ਗੁਰੂ ਨਾਨਕ ਆਪਦੇ ਸਿੱਖ ਨੂੰ ਕਹਿੰਦੇ ਆ, ਮੇਰਿਆ ਬੱਚਿਆ, ਮੇਰਿਆ ਪੁੱਤਰਾ, ਇੱਕ ਅਭਿਆਸ ਵਧਾ ਦੇ, ਅੰਤਰ ਵੀ ਮੇਰੇ ਅੰਦਰ ਪਰਮ ਪਿਤਾ ਪਰਮਾਤਮਾ ਸਿਰਜਣਹਾਰ ਹੈ, ਮੰਨ ਇਹ ਗੱਲ ਨੂੰ। ਅੰਤਰ ਬਾਹਰ, ਤੇ ਬਾਹਰ ਵੀ ਉਹੀ ਆ। ਆ ਬਾਹਰ ਜਿਹੜੀ ਦੁਨੀਆ ਦੀਂਦੀ ਹੈ, ਜਿਹੜੇ ਦੋਸਤ ਦੀਂਦੇ ਆ, ਦੁਸ਼ਮਣ ਦੀਂਦੇ ਆ, ਆ ਖਲਕਤ ਦੀਂਦੀ ਹੈ, ਜਿਹੜਾ ਮੇਰੇ ਅੰਦਰ ਬੈਠਾ ਰਮਿਆ ਬਸਿਆ, ਬਾਹਰ ਇਹਨਾਂ 'ਚ ਵੀ ਉਹੀ ਹੈ। ਇਹੀ ਗੁਰੂ ਨਾਨਕ ਦੀ ਸਿੱਖੀ ਹੈ ਜਿਹੜੀ ਕੇਸਾਂ ਸਵਾਸਾਂ ਨਾਲ ਨਿਭਾਉਣੀ ਹੈ। ਹੋਰ ਕੋਈ ਕੇਸ ਨਾ ਕਟਾਉਣੇ ਤੇ ਊਂ ਨਿਰਦਇਤਾ ਕਰਦੇ ਰਹਿਣਾ, ਈਰਖਾ ਕਰਦੇ ਰਹਿਣਾ, ਮਾੜੇ ਚੰਗੇ ਕਹਿੰਦਾ ਰਹਿਣਾ, ਦੂਜਿਆਂ ਨੂੰ ਥੱਲੇ ਸਿੱਟਦੇ ਰਹਿਣਾ, ਇਹ ਸਿੱਖੀ ਨਹੀਂ। ਗੁਰੂ ਨਾਨਕ ਦੀ ਸਿੱਖੀ ਆ ਕਿ ਪਹਿਲਾਂ